ਹਾਂ ਕੁੜੇ, ਤੈਨੂੰ ਮੁੰਡਾ ਪਸੰਦ ਆ ਫਿਰ?
ਹਾਂਜੀ, ਪਸੰਦ।
ਸਨੀ, ਕੁੜੀ ਪਸੰਦ ਆ ਤੈਨੂੰ?
ਹਾਂਜੀ, ਪਸੰਦ ਹੈ।
ਹਾਂਜੀ, ਤੁਹਾਡੀ ਕੁੜੀ ਤਾਂ ਭਾਗਾਂ ਵਾਲੀ ਆ ਜੀ। ਦਿਓਰ ਤਾਂ ਮੇਰਾ ਹੀਰਾ ਹੀਰਾ, ਨਾ ਕੋਈ ਨਸ਼ਾ ਕਰਦਾ, ਨਾ ਕੋਈ ਪੱਤਾ ਕਰਦਾ, ਠੀਕ ਹੈ? ਤੇ ਜਿੱਥੇ ਕੰਮ ਕਰਦਾ ਨਾ, ਉੱਥੇ ਪੰਜਾਹ ਹਜ਼ਾਰ ਰੁਪਏ ਸੈਲਰੀ ਲੈਂਦਾ।
ਲਓ ਜੀ, ਫਿਰ ਕਰਾਈਏ ਮੂੰਹ ਮਿੱਠਾ ਨਾ। ਆ ਕੌਣ ਆ ਗਿਆ?
ਇੱਕ ਮਿੰਟ ਆਈ।
ਮੈਮ, ਅਸੀਂ ਬੈਂਕ ਵੱਲੋਂ ਆਏ ਹਾਂ ਜੀ, ਤੁਹਾਡੀਆਂ ਤਿੰਨ ਮਹੀਨੇ ਦੀਆਂ ਕਿਸ਼ਤਾਂ ਪੈਂਡਿੰਗ ਖੜੀਆਂ ਨੇ, ਉਹ ਭਰ ਦਿਓ।
ਸਾਡੀਆਂ ਕਾਹਦੀਆਂ ਕਿਸ਼ਤਾਂ?
ਬੀਬਾ ਵਾਲੀ ਭੋਲੀ ਨਾ ਬਣ, ਤੈਨੂੰ ਨਹੀਂ ਪਤਾ ਕਾਹਦੀਆਂ ਕਿਸ਼ਤਾਂ ਇਹ?
ਭਾਜੀ, ਲੋਨ ਲਿਆ ਸੀ।
ਤੇ ਫਿਰ ਉਹੀ ਕਿਸ਼ਤਾਂ ਇਹ।
ਬਸ ਕਰੋ, ਮਿਹਨਤ ਵਾਲੀ ਗੱਲ ਆ, ਸਾਡੇ ਮੁੰਡੇ ਦਾ ਮਸਾ ਮਸਾ ਰਿਸ਼ਤਾ ਹੋਣ ਲੱਗਿਆ। ਤੁਸੀਂ ਕੱਲ ਨੂੰ ਆ ਜਿਓ, ਆ ਲਓ।
ਅੱਛਾ ਅੱਛਾ, ਰਿਸ਼ਤੇ ਹੋ ਰਹੇ ਹੈ।
ਹਾਂਜੀ, ਹਾਂਜੀ।
ਚਲੋ, ਇਹਨਾਂ ਦੇ ਸਾਹਮਣੇ ਜਲੂਸ ਕੱਢਦੇ ਆ ਥੋੜਾ ਜਿਹਾ, ਇਹਨਾਂ ਨੂੰ ਤਾਂ ਪਤਾ ਲੱਗੇ।
ਨਾ ਨਾ ਨਾ।
ਭਰੋ ਕਿਸ਼ਤਾਂ ਇਹ।
ਕਿੰਨੇ ਪੈਸੇ ਨੇ ਜੀ?
ਸੱਠ ਹਜ਼ਾਰ ਹੈ, ਵੀਹ ਵੀਹ ਹਜ਼ਾਰ ਦੀਆਂ ਤਿੰਨ ਕਿਸ਼ਤਾਂ।
ਲਿਆਓ ਦੋ ਸਕੈਨਰ ਨਵੇੜਾ।
ਦੋ ਮੈਡਮ।
ਵਿਆਹ ਤਾਂ ਅੱਜ ਕਰਾ ਕੇ ਹਟੂੰਗਾ।
ਨਾ ਨਾ, ਵਿਆਹ ਤਾਂ ਤੇਰਾ ਹੋ ਜਾਣਾ ਵੀਰੇ, ਕੋਈ ਚੱਕਰ ਨਹੀਂ, ਕਿਸ਼ਤਾਂ ਭਰੋ ਬਸ। ਹੋ ਗਈ?
ਦੇਖੋ, ਆ ਗਈ ਪੇਮੈਂਟ।
ਹਾਂਜੀ।
Very good, very good, best of luck.
ਜਾਓ ਯਾਰ।
ਸਰ, ਆਪਣੀਆਂ ਕਿਸ਼ਤਾਂ ਆ ਗਈਆਂ, ਆਜੋ ਚੱਲੀਏ।
ਇਹ ਤੁਹਾਡੀ ਘਰ ਵਾਲੀ ਨਹੀਂ ਜੀ, ਸਾਡੇ ਬੈਂਕ ਦੀ ਅਕਾਊਂਟੈਂਟ ਹੈ।